ਇੱਕ ਨੰਬਰ ਜਿਹੜਾ ਨਾ ਜੁੜਦਾ ਤੇ ਇਸ਼ਲਾਕਾ ਤੇ ਇਸ਼ਲਾਕਾ ਕਿਉਂ ਕਿ ਆਉਂਦਾ ਜਿਸ ਨੇ ਨਾ ਆਇਆ ਨਾਮ ਮੈਂ ਤੁਹਾਨੂੰ ਬੁਲਾ ਨਾ ਫਿਰ ਯਾਰ ਭੈ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਤੁਹਾਡੇ ਟਾਜੇ ਟੁੱਟ ਕੇ ਡੰਗਾ ਟੁੱਟਣੇ ਆਲਾ ਆ ਜੋ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰੇਆਂ ਕੂੰਗੀ ਡੰੜਿਆ ਓਏ ਹੈ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਗੱਟਾ ਮੇਰਾ ਬੱਲ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਵੀਰ ਪਾਪਾ ਭਲਾ ਕਰ ਹੁਣ ਥੋੜਾ ਜਿਹਾ ਬੋਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਚ ਪਾ ਮੀਰੀ ਹੋਏ ਬਣਾਉਂਦੇ ਐ ਇੱਥੇ ਬਣਾਉਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਦਾ ਕੀ ਮੌਲ ਹੈ ਨਖੇ ਵਾਲੀ ਗੰਧ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਗਾ ਆ ਲੈ ਬਾਲੇ ਬਿੱਡੂ ਬਿੱਡੂ ਬੜਾ ਬਣੀ ਓਏ ਬਿੱਡੂ ਪਛਾਇਆ ਪੱਥਾ ਟੇਕ ਬਾਬੇ ਦੇ ਰਿਆ ਪ੍ਰਸ਼ਾਦ ਮੜੇ ਓ ਪ੍ਰਸ਼ਾਦ ਲਿਆ ਪੱਥਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਨੀ ਗੋ ਗਿਆ ਪਾ ਰੋਵੇ ਓਵੇ ਇਹ ਤੋ ਆਟ ਉੜ ਜਣੀ ਓਏ ਇਹ ਦੀਵਾਰ ਉੜ ਮਸਾ ਟੇਕਾ ਮਸਾ ਟੇਕਾ ਮਸਾ ਟੇਕਾ ਬਾਬੇ ਦੇ ਇਹ ਕਸਮੀ ਕਰਾ ਲੈ ਮੈਨੂੰ ਪਾਣੀ ਜਾਏਗਾ ਨਾ ਤੇ ਲੱਗ